ਨੂੰਹ ਸੱਸ ਦੀ ਲੜਾਈ ਤਾਂ ਸੁਣੀ ਆ, ਪਰ ਅੱਜ ਨੂੰਹ ਸੱਸ ਦਾ ਗਿੱਧਾ ਪਊਗਾ ਸਟੇਜ ਤੇ। ਪੰਜਾਬ ਚੋਂ ਮੇਲੇ ਗੁਆਚ ਗਏ, ਇਹ ਮੇਲੇ ਨੂੰ ਜਿੰਦਾ ਰੱਖਣ ਦੀ ਕੋਸ਼ਿਸ਼ ਕਰਦੇ ਆ। ਇੱਕ ਮਹੀਨਾ ਮੰਗਤੇ ਬਣ ਕੇ ਘੁੰਮਣਾ ਪੈਂਦਾ। ਬੇਟੀ ਅਤੇ ਬੇਟੇ ਦੇ ਜਨਮ ਤੇ ਜੋ ਵਿਤਕਰਾ ਪਾਇਆ ਜਾਂਦਾ, ਉਹ ਵਿਤਕਰਾ ਨਹੀਂ ਹੋਣਾ ਚਾਹੀਦਾ। ਮੈਂ ਸਾਰਿਆਂ ਨੂੰ ਸੱਦਾ ਦਿੱਤਾ, ਇੱਥੇ ਨਾ ਪਾਰਟੀ, ਨਾ ਕਿਸੇ ਵਰਗ, ਨਾ ਹੋਰ, ਸਾਰੇ ਆਓ, ਆਓ ਮਿਲ ਕੇ ਮੇਲੇ ਦਾ ਘੱਟੋ ਘੱਟ ਇਕੱਠੇ ਮਨਾਈਏ। ਅਸੀਂ ਤਾਂ ਆਪਣੀ ਮਿਹਨਤ ਨਾਲ ਜੋ ਕੁਝ ਕਰ ਰਹੇ ਹਾਂ, ਜਿੰਨਾ ਹੋ ਸਕਦਾ ਕਰਨ ਲੱਗੇ ਹੋਏ ਹਾਂ। ਤੇ ਮੈਨੂੰ ਪਤਾ ਕਦੇ ਕਿਸੇ ਤੋਂ ਫੜ ਕੇ ਲਿਫਾਫੇ 'ਚ ਪੈਸੇ ਪਾਉਣ ਲੱਗਿਆ, ਕਦੇ ਕਿਸੇ ਤੋਂ ਫੜ ਕੇ ਪਾਉਣ ਲੱਗਿਆ। ਸਾਡੇ ਸਿਮੀ ਕਵਾਤਰਾ ਜੀ ਸਾਡੇ ਪ੍ਰਧਾਨ ਨੇ ਮੰਚ ਦੇ ਅੱਗੇ ਹੋ ਕੇ, ਇੱਧਰ ਗਿੱਧਿਆਂ ਦੀ ਰਾਣੀ ਸਾਡੀ ਸਰਬਜੀਤ ਮਾਂਗਟ।
ਹੂੰ ਹੂੰ
ਨੂੰਹ ਸੱਸ ਦੀ ਲੜਾਈ ਤਾਂ ਸੁਣੀ ਆ, ਪਰ ਅੱਜ ਨੂੰਹ ਸੱਸ ਦਾ ਗਿੱਧਾ ਪਊਗਾ ਸਟੇਜ ਤੇ।
ਹੂੰ
ਤੇ ਇਹ ਸਾਰੇ ਜਲਵੇ, ਇੱਕ ਦਿਲਰੋਜ਼ ਬੇਟੀ ਜਿਹਦਾ ਕਤਲ ਕਰ ਦਿੱਤਾ ਗਿਆ ਸੀ 2 ਸਾਲ ਪਹਿਲਾਂ, ਬੜੀ ਨੰਨੀ ਬੇਟੀ ਦਾ, ਅੱਜ ਉਸ ਬੇਟੀ ਦੇ ਮੈਡਲ ਅਸੀਂ ਗਲਾਂ 'ਚ ਪੈ ਰਹੇ ਨੇ। ਆ ਉਸ ਬੇਟੀ ਦਾ ਮੈਡਲ ਹੈ ਜਿਹੜਾ ਗਲਾਂ 'ਚ ਪਾ ਰਹੇ ਹਾਂ, ਉਸ ਬੇਟੀ ਦਾ ਮੈਡਲ ਪਾਇਆ ਜਾ ਰਿਹਾ।
ਜੀ।
ਤੇ ਆਓ, ਬਹੁਤ ਅੱਛਾ ਲੱਗਦਾ, ਹਰ ਇੱਕ ਦੇ ਚਿਹਰੇ ਤੇ ਮੁਸਕਰਾਹਟ ਦਿਖਾਈ ਦੇ ਰਹੀ ਹੈ, ਖੁਸ਼ੀ ਦਿਖਾਈ ਦੇ ਰਹੀ ਹੈ, ਕਿਉਂਕਿ ਪੰਜਾਬ 'ਚੋਂ ਮੇਲੇ ਗੁਆਚ ਗਏ। ਇਹ ਮੇਲੇ ਨੂੰ ਜਿੰਦਾ ਰੱਖਣ ਦੀ ਕੋਸ਼ਿਸ਼ ਕਰਦੇ ਹਾਂ। ਇੱਕ ਮਹੀਨਾ ਮੰਗਤੇ ਬਣ ਕੇ ਘੁੰਮਣਾ ਪੈਂਦਾ, ਤਾਂ ਜਾ ਕੇ 2-3 ਘੰਟੇ ਦਾ ਮੇਲਾ ਲੱਗਦਾ। ਬੜਾ ਔਖਾ, ਬੜਾ ਔਖਾ, ਇਹ ਬੜਾ ਉਹ ਮੈਂ ਸਮਝਦਾ ਸਾਰਿਆਂ ਨਾਲੋਂ ਔਖਾ ਕੰਮ ਆ, ਪਰ ਕਰਦੇ ਆ। ਜਿੰਨਾ ਚਿਰ ਇਹ ਖੂਨ ਚੱਲਦਾ ਹੈ ਰਗਾਂ 'ਚ, ਮੇਲੇ ਲਾਉਂਦੇ ਰਹਾਂਗੇ। ਰਜੀਵ ਕੁਮਾਰ ਲਵਲੀ ਜੀ ਵਰਗੇ ਦੋਸਤ, ਬੱਚਾ ਸਾਡਾ ਛੋਟਾ ਭਰਾ ਸਿੰਮੀ ਕਵਾਤਰਾ, ਜਿਹਨੇ ਮੈਂ ਸਮਝਦਾ ਸਾਡਾ ਮੇਲ ਸਤਲੁਜ ਕਲੱਬ 'ਚ ਹੋਇਆ, ਇੰਨੀ ਅੱਛੀ ਭੈਣ ਸਾਡੀ, ਤੇ ਇਹਨਾਂ ਨੇ ਅੱਗੇ ਹੋ ਕੇ ਰੋਲ ਅਦਾ ਕੀਤਾ। ਧੰਨਵਾਦ ਹੈ ਜਦ ਜੇ
ਬਾਬਾ ਜੀ, ਕਿਤੇ ਨਾ ਕਿਤੇ ਘਾਟਾ ਮਹਿਸੂਸ ਹੋ ਰਿਹਾ, ਸੁਰਿੰਦਰ ਛਿੰਦਾ ਜੀ ਹਰ ਵਾਰ ਆਉਂਦੇ ਸੀ।
ਸੁਰਿੰਦਰ ਛਿੰਦਾ ਜੀ ਦੀ ਯਾਦ ਨੂੰ ਮੇਲਾ। ਮਾਸਟਰ ਜੀ ਆ ਜਾਓ, ਆ ਜਾਓ, ਉਰੇ ਆਓ।
ਜੀ ਹਾਂਜੀ ਹਾਂਜੀ।
ਤੇ ਇਹ ਯਾਦ ਨੂੰ ਮੇਲਾ ਸਮਰਪਿਤ ਹੈ, ਕਿਉਂਕਿ ਸੁਰਿੰਦਰ ਛਿੰਦਾ ਜੀ ਮੈਨੂੰ ਯਾਦ ਹੈ, ਆ ਭੈਣ ਜੀ ਖੜੇ ਨੇ, ਇਹਨਾਂ ਨੂੰ ਵੀ ਉਠਾ ਲਿਆ ਨਾਲ, ਤੇ ਬਾਰਿਸ਼ ਵੀ ਹੋਣ ਲੱਗੀ, ਉਹ ਕਹਿੰਦੇ ਫਿਕਰ ਨਾ ਕਰੋ, ਕੋਈ ਪਰਵਾਹ ਨਹੀਂ ਹੈ।
ਹੂੰ
ਜੋ ਮੈਂ ਸਮਝਦਾ ਇਤਿਹਾਸਕ ਗੀਤ ਗਾਏ, ਜੋ ਇਹਨਾਂ ਨੇ ਇੱਕ ਇਤਿਹਾਸ ਸਿਰਜਿਆ, ਬੜੀ ਵੱਡੀ ਖੁਸ਼ੀ ਦੀ ਗੱਲ ਹੈ, ਪਰ ਉਹਨਾਂ ਦਾ ਜਾਣਾ ਬੜੇ ਵੱਡੇ ਗਮ ਦੀ ਗੱਲ ਹੈ। ਬੜੇ
ਮੈਸੇਜ ਕੀ ਦਵੋਗੇ ਜੀ, ਕੁੜੀਆਂ ਦੇ lohri ਨੂੰ ਮਨਾਇਆ ਜਾ ਰਿਹਾ ਜਿਹੜਾ, ਕੀ ਮੈਸੇਜ ਹੈ ਜੀ ਇਹਦਾ?
ਮੈਂ ਸਮਝਦਾ ਅਸਲੀ ਹੈ ਕਿ ਜਿਹੜੇ ਸਾਡੇ ਸਮਾਜ ਦੇ ਅੰਦਰ ਬੇਟੀ ਅਤੇ ਬੇਟੇ ਦੇ ਜਨਮ ਤੇ ਜੋ ਵਿਤਕਰਾ ਪਾਇਆ ਜਾਂਦਾ, ਉਹ ਵਿਤਕਰਾ ਨਹੀਂ ਹੋਣਾ ਚਾਹੀਦਾ। ਸਾਡੇ ਅਮੀਰ ਵਿਰਸੇ ਨੂੰ ਕਲੰਕਿਤ ਕਰਨ ਵਾਲਾ ਕਿ ਆਓ ਅਸੀਂ ਉਹ ਵਿਤਕਰੇ ਖਤਮ ਕਰੀਏ, ਸੋਹਣੇ ਸਮਾਜ ਦੀ ਸਿਰਜਣਾ ਕਰੀਏ, ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰੀਏ।
ਹੂੰ
ਮੈਂ ਸਾਰਿਆਂ ਨੂੰ ਸੱਦਾ ਦਿੱਤਾ, ਇੱਥੇ ਨਾ ਪਾਰਟੀ, ਨਾ ਕਿਸੇ ਵਰਗ, ਨਾ ਹੋਰ, ਸਾਰੇ ਆਓ, ਆਓ ਮਿਲ ਕੇ ਮੇਲੇ ਦਾ ਘੱਟੋ ਘੱਟ ਇਕੱਠੇ ਮਨਾਈਏ।
ਹੂੰ
ਬਾਕੀ ਤੇ ਲੜਾਈਆਂ ਲੜੀ ਜਾਂਦੇ ਆ। ਤੇ ਮੈਂ ਸਮਝਦਾ ਬੇਟੀਆਂ ਅੱਗੇ, ਅਸੀਂ ਪਿੱਛੇ ਹਾਂ। ਅਸੀਂ ਇਹਨਾਂ ਨੂੰ ਮੈਂ ਉਸ ਦਿਨ ਪਹਿਲੀ ਮੀਟਿੰਗ 'ਚ ਕਿਹਾ ਸੀ ਕਿ ਬੇਟੀਆਂ ਅੱਗੇ ਹੋ ਕੇ ਕੰਮ ਕਰਨ, ਅਸੀਂ ਤਾਂ ਪ੍ਰਬੰਧਕ ਹਾਂ, ਅਸੀਂ ਰੋਲ ਅਦਾ ਕਰਾਂਗੇ। ਦੇਖੋ ਹਰਿਆਣੇ ਤੋਂ ਉਮਰਾਓ ਸਿੰਘ, ਮੇਰਾ ਕਲਾਸ ਫੈਲੋ ਮਾਸਟਰ ਆ ਇੱਧਰ ਆ, ਇਹ ਸੁਰੇਸ਼ ਕੁਮਾਰ ਗੋਇਲ ਮਾਸਟਰ ਰਾਮ ਬੜਾ ਸਿੱਖ ਇਤਿਹਾਸ ਦਾ ਜਾਣੂ ਹੈ, ਕਿਉਂਕਿ ਇਹਦਾ LIC ਦਾ ਵੱਡਾ ਅਫੀਸਰ ਰਿਹਾ ਤੇ ਵੱਡੀ ਗੱਲ ਅਸੀਂ ਪਹਿਲੀ ਜਮਾਤ ਤੋਂ ਇਕੱਠੇ ਪੜ੍ਹੇ ਆ।
ਜੀ। ਹੂੰ
ਇਹਨੂੰ ਸਾਡੇ ਨਾਲੋਂ ਊੜਾ ਵੱਧ ਆਉਂਦਾ, ਸਾਨੂੰ ਘੱਟ, ਅਸੀਂ ਤੇ ਇਹਦੀ ਨਕਲ ਮਾਰ ਕੇ ਪੜ੍ਹੇ ਆ। ਤੇ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ।
ਕੀ ਕਹਿੰਦੇ ਹੋ ਬਾਬਾ ਜੀ, ਸਰਕਾਰ ਨੂੰ ਰਾਜ ਪੱਧਰੀ ਪ੍ਰੋਗਰਾਮ ਕਰਨਾ ਚਾਹੀਦਾ ਤੀਆਂ ਦੇ lohri ਨੂੰ ਲੈ ਕੇ?
ਜ਼ਰੂਰ ਕਰਨਾ ਚਾਹੀਦਾ, ਸਰਕਾਰਾਂ ਨੂੰ ਧਿਆਨ ਦੇਣਾ ਚਾਹੀਦਾ ਕਿ ਆਹ ਦੇਖੋ, ਅਸੀਂ ਤਾਂ ਆਪਣੀ ਮਿਹਨਤ ਨਾਲ ਜੋ ਕੁਝ ਕਰ ਰਹੇ ਹਾਂ, ਜਿੰਨਾ ਹੋ ਸਕਦਾ ਕਰਨ ਲੱਗੇ ਹੋਏ ਹਾਂ। ਤੇ ਮੈਨੂੰ ਪਤਾ ਕਦੇ ਕਿਸੇ ਤੋਂ ਫੜ ਕੇ ਲਿਫਾਫੇ 'ਚ ਪੈਸੇ ਪਾਉਣ ਲੱਗਿਆ, ਕਦੇ ਕਿਸੇ ਤੋਂ ਫੜ ਕੇ ਪਾਉਣ ਲੱਗਿਆ, ਵੀ ਪੂਰਾ ਕਰਨਾ 125 ਲਿਫਾਫਾ। ਤੇ ਇਹ ਤਾਂ ਜ਼ਿੰਮੇਵਾਰੀ ਦਾ ਅਹਿਸਾਸ ਹੋਰਾਂ ਨੂੰ ਵੀ ਹੋਣਾ ਚਾਹੀਦਾ। ਮੈਂ ਸਮਝਦਾ ਬੇਟੀਆਂ ਨੂੰ ਸ਼ਗਨ ਚਾਹੇ ਇੱਕ ਬੰਦਾ ਇੱਕ ਲਿਫਾਫਾ ਵੀ ਪਾਵੇ, ਕਹੇ ਵੀ ਮੈਂ ਆਪਣੇ ਵੱਲੋਂ ਪਾਉਣਾ ਉਹਦਾ, ਕਿਉਂਕਿ ਜਿਵੇਂ ਅਸੀਂ ਕੰਜਕਾਂ ਦੀ ਪੂਜਾ ਕਰਦੇ ਹਾਂ, ਬੇਟੀਆਂ ਦੀ ਪੂਜਾ ਕਰਦੇ ਹਾਂ, ਘਰਾਂ 'ਚ ਬੇਟੀਆਂ ਨੂੰ ਸਤਿਕਾਰ ਦਿੰਦੇ ਹਾਂ, ਇਹ ਮੇਲੇ ਤੇ ਆ ਕੇ ਵੀ ਅਗਲਾ ਹੱਥ ਖੜਾ ਕਰਕੇ ਕਹੇ ਮੈਂ ਦੋ ਬੇਟੀਆਂ ਨੂੰ ਸ਼ਗਨ ਪਾਉਣਾ, ਮੈਂ ਇੱਕ ਨੂੰ ਪਾਉਣਾ, ਤਾਂ ਕਿ ਸਾਡਾ ਵੀ ਭਾਰ ਵੰਡਾਇਆ ਜਾਵੇ।
ਠੀਕ ਹੈ ਜੀ।
ਤੇ ਅੱਜ ਮੈਂ ਸਮਝਦਾ 15 ਤੋਂ 20 ਲੱਖ ਰੁਪਏ ਇਸ ਮੇਲੇ ਤੇ ਲੱਗਣ ਜਾ ਰਿਹਾ।
ਬਾਈ 2-2 ਮਿੰਟ ਇੱਥੇ ਹੀ ਮਾੜਾ।